ਜੋ ਪੰਜਾਬ ਵਿੱਚ ਭਾਣਾ ਵਰਤ ਰਿਹਾ ਵਾ, ਇਸ ਚੀਜ਼ ਦਾ ਮੈਨੂੰ ਬਹੁਤ ਜ਼ਿਆਦਾ ਦੁੱਖ ਹੈ। ਮੈਂ ਵੀ ਪੰਜਾਬ ਵਿੱਚੋਂ ਹੀ ਮੁੰਬਈ ਆਈ ਹਾਂ। ਪੰਜਾਬ ਵਿੱਚ ਮੇਰੇ ਭਰਾ ਵੀ ਰਹਿੰਦੇ ਨੇ। ਮੈਂ ਪੰਜਾਬ ਗੁਰਦਾਸਪੁਰ ਜ਼ਿਲ੍ਹੇ ਵਿੱਚੋਂ ਮੁੰਬਈ ਆਈ ਹਾਂ। ਮੇਰੇ ਭਰਾਵਾਂ ਨਾਲ ਡੇਲੀ ਮੇਰੀ ਗੱਲਬਾਤ ਹੋ ਰਹੀ ਹੈ। ਹਾਰਦਿਕ ਦੁੱਖ ਹੈ ਕਿ ਪੰਜਾਬ ਵਿੱਚ ਜੋ ਵੀ ਭਾਣਾ ਵਰਤਿਆ, ਪਰ ਕੁਦਰਤ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ। ਅਸੀਂ ਅਰਦਾਸ ਕਰ ਰਹੇ ਹਾਂ ਕਿ ਮਾਲਿਕ ਮਿਹਰ ਕਰੇ ਔਰ ਜਿਹੜੇ ਵੀ ਮਾਲਕ ਦੇ ਬੰਦੇ, ਨੇਕ ਰੂਹਾਂ ਜਿਹੜੀਆਂ ਸੇਵਾ ਕਰ ਰਹੀਆਂ ਨੇ, ਮਾਲਿਕ ਉਹਨਾਂ ਤੇ ਮਿਹਰ ਕਰੇ। ਉਹਨਾਂ ਦਾ ਮੈਂ ਧੰਨਵਾਦ ਕਰਦੀ ਹਾਂ। ਉਹਨਾਂ ਨੂੰ ਮਾਲਿਕ ਚੜ੍ਹਦੀਆਂ ਕਲਾਂ 'ਚ ਰੱਖੇ, ਜਿਨ੍ਹਾਂ ਦੇ ਇੱਦਾਂ ਦੇ ਨੇਕ ਵਿਚਾਰ ਨੇ, ਜਿਹੜੀਆਂ ਰੂਹਾਂ ਸੇਵਾ ਵਿੱਚ ਖੜੀਆਂ ਨੇ, ਮਾਲਿਕ ਉਹਨਾਂ ਤੇ ਬਹੁਤ ਮਿਹਰ ਰੱਖੇ। ਮੈਂ ਤਹਿ ਦਿਲ ਤੋਂ ਉਹਨਾਂ ਦਾ ਸ਼ੁਕਰਾਨਾ ਕਰਦੀ ਹਾਂ ਔਰ ਮੇਰੇ ਤੋਂ ਵੀ ਜੋ ਹੋ ਸਕਦੀ ਹੈ, ਮੈਂ ਸੇਵਾ ਭੇਜੀ ਹੈ ਉਹਨਾਂ ਲਈ ਔਰ ਹਮੇਸ਼ਾ ਮੈਂ ਸੇਵਾ ਲਈ ਖੜੀ ਰਹਿੰਦੀ ਹਾਂ ਔਰ ਖੜੀ ਰਵਾਂਗੀ, ਕਿਉਂਕਿ ਮੇਰਾ ਵੀ ਜਨਮ ਪੰਜਾਬ ਤੋਂ ਹੀ ਹੋਇਆ ਹੈ। ਸਤਿ ਸ਼੍ਰੀ ਅਕਾਲ।